Bollywood film industry ਨੂੰ ਲੈ ਕੇ Shahid Kapoor ਨੇ ਕੀਤੇ ਵੱਡੇ ਖੁਲਾਸੇ। ਕਿਹਾ, ਇੰਡਸਟਰੀ ਦੇ ਵਿੱਚ ਨਹੀਂ ਮਿਲ ਰਿਹਾ ਕੋਈ ਵੀ ਦਮਦਾਰ ਰੋਲ। Shahid Kapoor ਨੂੰ Bollywood 'ਚ ਐਂਟਰੀ ਕੀਤਿਆਂ ਨੂੰ ਇੱਕੀ ਸਾਲ ਹੋ ਗਏ ਨੇ। ਉਹਨਾਂ ਨੇ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਫਿਲਮ ਇਸ਼ਕ ਵਿਸ਼ਕ ਨਾਲ Bollywood ਦੇ ਵਿੱਚ ਡੈਬਿਊ ਕੀਤਾ ਸੀ। ਭਾਵੇਂ ਇਹ ਫਿਲਮ ਬਾਕਸ ਆਫਿਸ ਉੱਤੇ ਹਿੱਟ ਰਹੀ ਸੀ, ਇਸ ਦੇ ਨਾਲ ਹੀ ਸ਼ਾਹਿਦ ਦੇ ਕਰੀਅਰ ਦੀ ਸ਼ੁਰੂਆਤ ਹੋਈ ਸੀ। ਉਹਨਾਂ ਨੇ ਆਪਣੇ ਕਰੀਅਰ 'ਚ ਕਈ ਹਿੱਟ ਫਿਲਮਾਂ ਦਿੱਤੀਆਂ ਨੇ। ਔਨ ਸ਼ਾਹਿਦ ਨੂੰ ਅਸਲ ਪਹਿਚਾਣ ਫਿਲਮ ਕਬੀਰ ਸਿੰਘ ਤੋਂ ਮਿਲੀ ਸੀ, ਜੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਰਿਲੀਜ਼ ਹੋਈ ਸੀ। ਇਹ ਫਿਲਮ ਉਹਨਾਂ ਦੇ ਕਰੀਅਰ ਦੇ ਵਿੱਚ ਮੀਲ ਦਾ ਪੱਥਰ ਸਾਬਿਤ ਹੋਈ ਸੀ। ਫਿਲਮ 'ਚ ਸ਼ਾਹਿਦ ਦੇ ਕਿਰਦਾਰ ਨੂੰ ਦੇਖ ਕੇ ਲੋਕਾਂ ਦੇ ਵਿੱਚ ਨੈਕਸਟ ਲੈਵਲ ਦੀ ਐਕਸਾਈਟਮੈਂਟ ਸੀ। ਹਾਲਾਂਕਿ ਇਸ ਫਿਲਮ ਤੋਂ ਬਾਅਦ ਸ਼ਾਇਦ ਅਜੇ ਤੱਕ ਕੋਈ ਵੀ ਇੱਕ ਚੰਗੀ ਫਿਲਮ ਨਹੀਂ ਕਰ ਪਾਏ ਆ ਤੇ ਉਹਨਾਂ ਦੇ ਫੈਨਸ ਉਹਨਾਂ ਦੀ ਕਮਬੈਕ ਦੀ ਉਡੀਕ ਵੀ ਕਰ ਰਹੇ ਨੇ। ਪਿਛਲੇ ਪੰਜ ਸਾਲਾਂ ਤੋਂ ਕਿਸੇ ਚੰਗੇ ਰੋਲ ਦੀ ਉਡੀਕ ਕਰ ਰਹੇ Shahid Kapoor ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਅਜਿਹੀ ਕੋਈ ਸਕ੍ਰਿਪਟ ਨਹੀਂ ਮਿਲ ਰਹੀ ਜਿਸ ਨੂੰ ਲੈ ਕੇ ਉਹ ਐਕਸਾਈਟਿਡ ਹੋ ਸਕਣ। ਦੱਸ ਦਈਏ ਕਿ ਹਾਲ ਹੀ 'ਚ ਇੱਕ ਇਵੈਂਟ ਦੌਰਾਨ Shahid Kapoor ਨੇ ਆਪਣੀ ਬਲੌਕਬਸਟਰ ਫਿਲਮ ਕਬੀਰ ਸਿੰਘ ਨੂੰ ਲੈ ਕੇ ਆਪਣੀ ਇਮੋਸ਼ਨ ਸਾਂਝੇ ਕੀਤੇ ਸੀ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਕਬੀਰ ਸਿੰਘ ਦਾ ਕਿਰਦਾਰ ਅਤੇ ਪੂਰਾ ਸਫ਼ਰ ਉਹਨਾਂ ਦੇ ਲਈ ਇੱਕ ਹੈਰਾਨ ਕਰ ਦੇਣ ਵਾਲਾ ਸਫ਼ਰ ਹੈ ਤੇ ਹੁਣ ਉਹ ਇੰਡਸਟਰੀ ਦੇ ਵਿੱਚ ਚੰਗੀਆਂ ਫਿਲਮਾਂ ਦੀ ਉਡੀਕ ਕਰ ਰਹੇ ਨੇ, ਵਧੀਆ ਸਕ੍ਰਿਪਟਾਂ ਦੀ ਉਡੀਕ ਕਰ ਰਹੇ ਨੇ, ਪਰ ਹਾਲੇ ਤੱਕ ਵੀ ਉਹਨਾਂ ਨੂੰ ਕੋਈ ਸਕ੍ਰਿਪਟ ਜੋ ਆ ਨਹੀਂ ਦਿੱਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੀ ਇੱਕ ਨਵੀਂ ਫਿਲਮ ਦਾ ਟੀਜ਼ਰ ਜੋ ਆ ਰਿਲੀਜ਼ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਆਪੋਜ਼ਿਟ ਕ੍ਰਿਤੀ ਸਨਨ ਨਜ਼ਰ ਆਵੇਗੀ। ਇਸ ਫਿਲਮ ਦੇ ਵਿੱਚ ਕ੍ਰਿਤੀ ਸਨਨ ਹੁੰਦੀ ਹੈ ਇੱਕ ਰੋਬੋਟ ਦੇ ਕਿਰਦਾਰ ਦੇ ਵਿੱਚ, ਜਿਸ ਦੇ ਨਾਲ Shahid Kapoor ਨੂੰ ਪਿਆਰ ਹੋ ਜਾਂਦਾ ਹੈ। ਸੋ ਇਹ ਫਿਲਮ ਜੋ ਆ ਥੋੜੀ ਜਿਹੀ ਬਾਕੀ Bollywood ਦੀਆਂ ਫਿਲਮਾਂ ਤੋਂ ਵੱਖਰੀ ਲੱਗ ਰਹੀ ਹੈ, ਜਿਸ ਦੇ ਵਿੱਚ Shahid Kapoor ਪੂਰੇ ਪੰਜ ਸਾਲ ਬਾਅਦ Bollywood ਦੇ ਵਿੱਚ ਕਮਬੈਕ ਕਰਨਗੇ। ਸੋ ਇਸ ਫਿਲਮ ਦੇ ਵਿੱਚ ਸ਼ਾਹਿਦ ਦਾ ਕਿਰਦਾਰ ਸਾਰਿਆਂ ਨੂੰ ਕਿਵੇਂ ਦਾ ਲੱਗਦਾ ਹੈ ਤਾਂ ਆਉਣ ਵਾਲੇ ਟਾਈਮ ਤੇ ਹੀ ਪਤਾ ਲੱਗੇਗਾ, ਪਰ ਫਿਲਹਾਲ ਇਸ ਟੀਜ਼ਰ ਨੂੰ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। Shahid Kapoor ਨੂੰ Bollywood 'ਚ ਐਂਟਰੀ ਕੀਤਿਆਂ ਨੂੰ ਇੱਕੀ ਸਾਲ ਹੋ ਗਏ ਨੇ। ਉਹਨਾਂ ਨੇ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਫਿਲਮ ਇਸ਼ਕ ਵਿਸ਼ਕ ਨਾਲ Bollywood ਦੇ ਵਿੱਚ ਡੈਬਿਊ ਕੀਤਾ ਸੀ। ਭਾਵੇਂ ਇਹ ਫਿਲਮ ਬਾਕਸ ਆਫਿਸ ਉੱਤੇ ਹਿੱਟ ਰਹੀ ਸੀ, ਇਸ ਦੇ ਨਾਲ ਹੀ ਸ਼ਾਹਿਦ ਦੇ ਕਰੀਅਰ ਦੀ ਸ਼ੁਰੂਆਤ ਹੋਈ ਸੀ। ਉਹਨਾਂ ਨੇ ਆਪਣੇ ਕਰੀਅਰ 'ਚ ਕਈ ਹਿੱਟ ਫਿਲਮਾਂ ਦਿੱਤੀਆਂ ਨੇ। ਔਨ ਸ਼ਾਹਿਦ ਨੂੰ ਅਸਲ ਪਹਿਚਾਣ ਫਿਲਮ ਕਬੀਰ ਸਿੰਘ ਤੋਂ ਮਿਲੀ ਸੀ, ਜੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਰਿਲੀਜ਼ ਹੋਈ ਸੀ। ਇਹ ਫਿਲਮ ਉਹਨਾਂ ਦੇ ਕਰੀਅਰ ਦੇ ਵਿੱਚ ਮੀਲ ਦਾ ਪੱਥਰ ਸਾਬਿਤ ਹੋਈ ਸੀ। ਫਿਲਮ 'ਚ ਸ਼ਾਹਿਦ ਦੇ ਕਿਰਦਾਰ ਨੂੰ ਦੇਖ ਕੇ ਲੋਕਾਂ ਦੇ ਵਿੱਚ ਨੈਕਸਟ ਲੈਵਲ ਦੀ ਐਕਸਾਈਟਮੈਂਟ ਸੀ। ਹਾਲਾਂਕਿ ਇਸ ਫਿਲਮ ਤੋਂ ਬਾਅਦ ਸ਼ਾਇਦ ਅਜੇ ਤੱਕ ਕੋਈ ਵੀ ਇੱਕ ਚੰਗੀ ਫਿਲਮ ਨਹੀਂ ਕਰ ਪਾਏ ਆ ਤੇ ਉਹਨਾਂ ਦੇ ਫੈਨਸ ਉਹਨਾਂ ਦੀ ਕਮਬੈਕ ਦੀ ਉਡੀਕ ਵੀ ਕਰ ਰਹੇ ਨੇ। ਪਿਛਲੇ ਪੰਜ ਸਾਲਾਂ ਤੋਂ ਕਿਸੇ ਚੰਗੇ ਰੋਲ ਦੀ ਉਡੀਕ ਕਰ ਰਹੇ Shahid Kapoor ਦਾ ਕਹਿਣਾ ਹੈ ਕਿ ਹੁਣ ਉਹਨਾਂ ਨੂੰ ਅਜਿਹੀ ਕੋਈ ਸਕ੍ਰਿਪਟ ਨਹੀਂ ਮਿਲ ਰਹੀ ਜਿਸ ਨੂੰ ਲੈ ਕੇ ਉਹ ਐਕਸਾਈਟਿਡ ਹੋ ਸਕਣ। ਦੱਸ ਦਈਏ ਕਿ ਹਾਲ ਹੀ 'ਚ ਇੱਕ ਇਵੈਂਟ ਦੌਰਾਨ Shahid Kapoor ਨੇ ਆਪਣੀ ਬਲੌਕਬਸਟਰ ਫਿਲਮ ਕਬੀਰ ਸਿੰਘ ਨੂੰ ਲੈ ਕੇ ਆਪਣੀ ਇਮੋਸ਼ਨ ਸਾਂਝੇ ਕੀਤੇ ਸੀ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਕਬੀਰ ਸਿੰਘ ਦਾ ਕਿਰਦਾਰ ਅਤੇ ਪੂਰਾ ਸਫ਼ਰ ਉਹਨਾਂ ਦੇ ਲਈ ਇੱਕ ਹੈਰਾਨ ਕਰ ਦੇਣ ਵਾਲਾ ਸਫ਼ਰ ਹੈ ਤੇ ਹੁਣ ਉਹ ਇੰਡਸਟਰੀ ਦੇ ਵਿੱਚ ਚੰਗੀਆਂ ਫਿਲਮਾਂ ਦੀ ਉਡੀਕ ਕਰ ਰਹੇ ਨੇ, ਵਧੀਆ ਸਕ੍ਰਿਪਟਾਂ ਦੀ ਉਡੀਕ ਕਰ ਰਹੇ ਨੇ, ਪਰ ਹਾਲੇ ਤੱਕ ਵੀ ਉਹਨਾਂ ਨੂੰ ਕੋਈ ਸਕ੍ਰਿਪਟ ਜੋ ਆ ਨਹੀਂ ਦਿੱਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੀ ਇੱਕ ਨਵੀਂ ਫਿਲਮ ਦਾ ਟੀਜ਼ਰ ਜੋ ਆ ਰਿਲੀਜ਼ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਆਪੋਜ਼ਿਟ ਕ੍ਰਿਤੀ ਸਨਨ ਨਜ਼ਰ ਆਵੇਗੀ। ਇਸ ਫਿਲਮ ਦੇ ਵਿੱਚ ਕ੍ਰਿਤੀ ਸਨਨ ਹੁੰਦੀ ਹੈ ਇੱਕ ਰੋਬੋਟ ਦੇ ਕਿਰਦਾਰ ਦੇ ਵਿੱਚ, ਜਿਸ ਦੇ ਨਾਲ Shahid Kapoor ਨੂੰ ਪਿਆਰ ਹੋ ਜਾਂਦਾ ਹੈ। ਸੋ ਇਹ ਫਿਲਮ ਜੋ ਆ ਥੋੜੀ ਜਿਹੀ ਬਾਕੀ Bollywood ਦੀਆਂ ਫਿਲਮਾਂ ਤੋਂ ਵੱਖਰੀ ਲੱਗ ਰਹੀ ਹੈ, ਜਿਸ ਦੇ ਵਿੱਚ Shahid Kapoor ਪੂਰੇ ਪੰਜ ਸਾਲ ਬਾਅਦ Bollywood ਦੇ ਵਿੱਚ ਕਮਬੈਕ ਕਰਨਗੇ। ਸੋ ਇਸ ਫਿਲਮ ਦੇ ਵਿੱਚ ਸ਼ਾਹਿਦ ਦਾ ਕਿਰਦਾਰ ਸਾਰਿਆਂ ਨੂੰ ਕਿਵੇਂ ਦਾ ਲੱਗਦਾ ਹੈ ਤਾਂ ਆਉਣ ਵਾਲੇ ਟਾਈਮ ਤੇ ਹੀ ਪਤਾ ਲੱਗੇਗਾ, ਪਰ ਫਿਲਹਾਲ ਇਸ ਟੀਜ਼ਰ ਨੂੰ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ।